ਜੀ ਸਰ ਥੋੜਾ ਥੱਲੇ ਕਰ ਥੋੜਾ ਥੱਲੇ ਕਰ ਲਿਓ ਭਾਜੀ ਅੱਜ ਅ ਇੱਕ ਵਾਰ ਫਿਰ ਬਟਾਲੇ ਦੀ ਇਤਿਹਾਸਕ ਧਰਤੀ ਤੇ ਸਾਨਾਂਮੱਤੇ ਧਰਤੀ ਤੇ ਆਣ ਦਾ ਮੌਕਾ ਮਿਲਿਆ ਸੋ ਮਾਨ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਪੰਜਾਬ ਦੇ ਅੰਦਰ ਜਿੱਥੇ ਵੱਖ-ਵੱਖ ਸਾਈਟਾਂ ਤੋਂ ਵੱਡੇ ਕੰਮ ਕੀਤੇ ਜਾ ਰਹੇ ਨੇ ਇਤਿਹਾਸਕ ਤੇ ਵਿਗਿਆਨਕ ਫੈਸਲੇ ਪੰਜਾਬ ਦੇ ਲੋਕਾਂ ਦੇ ਪੱਖੇ ਲਏ ਜਾ ਰਹੇ ਆ ਉਹਦੇ ਨਾਲ ਦੀ ਨਾਲ ਜਿਹੜਾ ਜੰਗਲਾਤ ਵਿਭਾਗ ਹੈ ਜੰਗਲਾਤ ਵਿਭਾਗ ਵੱਲੋਂ ਅੱਜ ਦੇ ਦਿਨ ਦੇ ਉੱਤੇ ਕਿਉਂਕਿ ਅੱਜ ਪੰਜਾਬ ਦੇ ਮਹਾਨ ਕਵੀ ਸ਼ੇਖਮੁਹੰਮਦ ਵਟਾਲਵੀ ਜੀ ਦਾ ਨਾਨਾਮਾ ਬਰਥਡੇ ਆ ਸੋਹਰਾ ਦੇ ਜਨਮ ਦਿਨ ਦੇ ਉੱਤੇ ਅਸੀਂ ਪੰਜਾਬ ਦੇ ਅੰਦਰ ਵਾਤਾਵਰਨ ਦੀ ਸੁਰੱਖਿਆ ਤੇ ਰੁੱਖਾਂ ਦੀ ਮਹੱਤਾ ਇਸ ਥੀਮ ਨੂੰ ਲੈ ਕੇ ਇੱਕ ਮਹੀਨਾ ਪਾਰ ਚੱਲਣ ਵਾਲੇ ਆ ਪਾਸ਼ਣ ਤੇ ਖត្តਾ ਮੁਕਾਬਲਿਆਂ ਦਾ ਆਰੰਭ ਕੀਤਾ ਸੋ ਅੱਜ ਬਟਾਲੇ ਦੀ ਇਸ ਧਰਤੀ ਤੋਂ ਜਿੱਦੇ ਸ਼ੇਖਮਰ ਬਟਾਲਵੀ ਜੀ ਦਾ ਜਨਮ ਹੋਇਆ ਵੈਸੇ ਕਈ ਪੱਖਾਂ ਤੋਂ ਬਟਾਲਾ ਬੜਾ ਇਤਿਹਾਸਿਕ ਹੈ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਵੀ ਬੜਾ ਈਮੋਸ਼ਨਲ ਨਾਤਾ ਇਸ ਸ਼ਹਿਰ ਦੇ ਨਾਲ ਆ ਪੁੱਤਰ ਸਾਹਿਬ ਨਾਲ ਹਸੋ ਸ਼ੇਖਮਰ ਬਟਾਲਵੀ ਜੀ ਦੇ 90 ਵਰ੍ਹੇ ਦੇ ਉੱਤੇ ਅੱਜ ਇੱਕ ਬੜਾ ਖੂਸੂਰ ਜਿਹੜਾ ਈਵੈਂਟ ਕੀਤਾ ਸੋ ਮੈਂ ਸਾਰੇ ਪ੍ਰਬੰਧਕਾਂ ਦਾ ਆਮ ਆਦਮੀ ਪਾਰਟੀ ਦੇ ਸਾਰੇ ਸਥਾਨਕ ਲੀਡਰਸ਼ਿਪ ਦਾ ਸਾਰੇ ਚੇਅਰਮੈਨ ਸਾਹਿਬਾਨ ਦਾ ਡਿਪਟੀ ਪੀਸ ਦਾ ਬਖਾਸ ਪਰ ਸਾਰੇ ਅਸਾਸਨਦਾਰਿਆਂ ਦਾ ਉਹਨਾਂ ਨੂੰ ਐਪਰੀਸ਼ੀਏਟ ਕਰਦਿਆਂ ਤੇ ਬੜਾ ਖੁਸ਼ਾ ਹੋ ਤਮ ਪ੍ਰੋਗਰਾਮ ਆਰਗੇਨਾਈਜ਼ ਕਰਾਇਆ ਅਸੀਂ ਚਾਹਦੇ ਹਾਂ ਕਿ ਜਿਹੜੀਆਂ ਆ ਵਾਤਾਵਰਣ ਦੇ ਅੰਦਰ ਚੇਂਜਸ ਆ ਰਹੀਆਂ ਨੇ ਸਾਰੀ ਦੁਨੀਆ ਦੇ ਵਿੱਚ ਪੰਜਾਬ ਵੀ ਉਹਦੇ ਤੋਂ ਵੱਖਰਾ ਨਹੀਂ ਰਹਿ ਸਕਦਾ ਸਾਡੇ ਜੀਵਨ ਦੇ ਉੱਤੇ ਸਾਡੇ ਫਸਲਾਂ ਦੇ ਉੱਤੇ ਪਕਸ਼ਿਆਂ ਦੇ ਉੱਤੇ ਬੜਾ ਹਸਨ ਪਿਆ ਰਿਹਾ ਸੋ ਉਸ ਵਾਤਾਵਰਨ ਚੇਂਜ ਦੇ ਲਈ ਜਿੱਥੇ ਵਿਗਿਆਨੀ ਲੋਕ ਕੰਮ ਕਰ ਰਹੇ ਆ ਨਵੀਆਂ ਮੋਜਾਂ ਪੁੱਜ ਰਹੇ ਆ ਉਹ ਚਦਰਾਤ ਮਹਿਕਮੇ ਵੱਲੋਂ ਪੰਜਾਬ ਦੇ ਅੰਦਰ ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਜਿੱਦੀ ਦਿਹਾੜਾ ਵੀ ਆ ਰਿਹਾ ਸੋ ਉਹਨੂੰ ਧਿਆਨ ਚ ਰੱਖਦੇ ਆ ਔਰ ਉਸ ਵਰਪਰ ਘਾਰ ਜ਼ਿਲ੍ਹੇ ਦੇ ਵਿੱਚ 3.5 ਲੱਖ ਬੂਟੇ ਪੰਜਾਬ ਚ ਲਾਇਆ ਜਾ ਰਹੇ ਨੇ ਸੋ ਕਰੋੜਾ ਬੂਟੇ ਜਿਹੜੇ ਪੰਜਾਬ ਦੇ ਸਰਜਮੀ ਚ ਲਾਇਆ ਜਾ ਰਹੇ ਸੋ ਅੱਜ ਇਹ 1 ਮਹੀਨਾ ਪਰ ਕਮਟਾ ਦੇ ਪਾਸੋਂ ਪਾਬ ਦੇ ਛੱਡਣਗੇ। ਔਰ ਇਹਨਾਂ ਮੁਕਾਬਲੇ ਦੇ ਵਿੱਚ ਜਿਹੜੇ ਵਿਜੇਤਾ ਹੋਣਗੇ ਬੱਚੇ ਚਾਹੇ ਉਹ ਪ੍ਰਾਇਮਰੀ ਦੇ ਆ, ਚਾਹੇ ਮਿਡਲ ਦੇ ਆ, ਸਕੈਂਡਰੀ ਦੇ ਜਾਂ ਕਾਲਜ ਪੱਧਰ ਦੇ ਉਹਨਾਂ ਨੂੰ ਨਗਦੇ ਨਾਮ ਵੀ ਜਿਹੜੇ ਆ ਮਾਝੂ ਮੁਖਮਤਰੀ ਜੀ ਵੱਲੋਂ ਦਵਾਪਾਗੇ ਤੇ ਅਸੀਂ ਚਾਹਨੇ ਆ ਉਹ ਪੰਜਾਬ ਦੀ ਆਰ ਵਾਲੀ ਵੀ ਸਾਡੀ ਪੀੜ੍ਹੀ ਹੈ ਜਿਹੜੀ ਸਕੂਲਾਂ ਕਾਲਜਾਂ ਦੇ ਵਿੱਚ ਐਜੂਕੇਸ਼ਨ ਲੈ ਰਹੀ ਹੈ ਪੜ ਰਹੀ ਆ ਉਹਨੂੰ ਰੁੱਖਾਂ ਨਾਲ ਜੋੜਿਆ ਜਾਵੇ, ਉਹਨੂੰ ਵਾਤਾਵਰਣ ਨਾਲ ਜੋੜਿਆ ਜਾਵੇ। ਤਾਜਪ ਵਿੱਚ ਦੀ ਪੀੜੀ ਨੂੰ ਜਿਹੜਾ ਉਹਦੇ ਅੰਦਰ ਇੱਕ ਮੋਹ ਇੱਕ ਸਨੇਹ ਜਾਗੇ ਸੋ ਇਹਦੇ ਲਈ ਆ ਜਿਹੜਾ ਇਹ ਫਕਸ ਮਟਾਰੇ ਤਾਂ ਇੱਕ ਮਹੀਨਾ ਕਰਵਾਇਆ ਜਾਣਗੇ ਇਹ ਸ਼ਿਸ਼ਪਰ ਫਟਾਰ ਦੇ ਜਨਮ ਦਿਨ ਦੇ 21 ਹਾਂ ਹਾਂ ਬਿਲਕੁਲ ਤੁਸੀਂ ਦੇਖਿਆ ਯਾਰ ਉਹਨਾਂ ਦੇ ਜਨਮ ਦਿਨ ਤੋਂ ਜਿਹੜੀ ਆ ਸ਼ੁਰੂਆਤ ਕਰ ਰਹੇ ਆ ਤੇ ਸੇ ਕੁਮਾਰ ਬਕਾਲਵੀ ਦੇ ਜਰਨ ਦੇਸ ਨੂੰ ਸਨਮਰਪਿਤ ਹੈ ਸੋ ਇਹ ਪੂਰਾ ਇੱਕ ਮਹੀਨਾ ਪੰਜਾਬ ਦੇ ਪੰਜਾਬ ਦੇ ਬਸ ਕੁਝ ਕੁ ਨਾਲ ਸੁਨੇਹ ਬਿਲਕੁਲ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਤਿਆਰੀਆਂ ਨੇ ਆ ਮਤਲਬ ਜਿਹੜੀਆਂ ਹੋ ਚੁੱਕੀਆਂ ਨੇ ਔਰ ਤੁਹਾਨੂੰ ਖਾਏ ਵਗਾਏ ਮੈਂ মিডিਆ ਦੇ ਸਾਥੀਆਂ ਦਾ ਵੀ ਸ਼ੁਕਰੀਆ ਅਦਾ ਕਰਦਾ ਤੁਸੀਂ ਆਏ ਤੁਸੀਂ ਵੀ ਇਸ ਮੇਮ ਦੇ ਅੰਦਰ ਕਿਉਂਕਿ ਮੇਮ ਕਿਸੇ ਪਾਰਟੀ ਜਾਂ ਕਿਸੇ ਖਾਸ ਵਰਗ ਦੀ ਨਹੀਂ ਬਲਕੇ ਪੰਜਾਬੀਆਂ ਦੀ ਜਿਵੇਂ ਸ਼ਿਵ ਕੁਮਾਰ ਬਟਾਲ ਵੀ ਸਾਰੇ ਪੰਜਾਬੀਆਂ ਦਾ ਸੋ 1 ਮਹੀਨਾ ਪੂਰੇ ਮੁਕਾਬਲੇ ਪੰਜਾਬ ਚ ਚੱਲ ਰਹੀ ਹੈ। ਹੋਰ ਕਿਹੜੀ ਕਿਤਾਬਾਂ ਤੋਂ ਦੂਰ ਜਾ ਰਹੀ ਹੈ। ਠੀਕ ਹੈ ਨਾ ਜੀ ਮੇਰੇ ਬੋਲ ਨਾਲ। ਲਾਜ਼ਮੀ ਤੌਰ ਤੇ ਇੱਕ ਉਪਰਾਲਾ ਹੀ ਹੈ। ਔਰ ਤੁਸੀਂ ਦੇਖੇ ਅੱਜ ਛੋਟੇ ਛੋਟੇ ਬੱਚਿਆਂ ਨੇ। ਚਾਹੇ ਉਹ ਜੋੜਾ ਸਿਤਰਾ ਦਾ ਬੱਚਾ ਹੋਵੇ ਸਕੂਲ ਦਾ ਚਾਹੇ ਲੇਨ ਸਕੂਲ ਦਾ ਬੱਚਾ ਹੈ। ਛੋਟੇ ਛੋਟੇ ਬੱਚਿਆਂ ਨੇ ਕਿੰਨੇ ਆਰਥ ਭਰੂੜ ਜਿਹੜੇ ਆ ਉਹ ਇਤੇ ਆ ਪਾਸ਼ਨ ਕੀਤੇ ਆ ਕਮਤਾਵਾ ਬਣੀਆਂ ਨੇ ਸੋ ਬੜਾ ਟੈਲੈਂਟ ਆ ਉਹ ਕੁੱਝ ਦੀ ਲੋੜ ਆ ਕੁੱਝ ਦੀ ਲੱਗੇ ਹਾਂ ਜੀ ਅੱਜ ਰਾਜਪਦਵੀ ਸਮਾਗਮ ਜੋ ਉੱਥੇ ਅਸ਼ੋਕ ਕੁਮਾਰ ਬਟਾਲੀ ਹਾਲ ਵਿੱਚ ਬਟਾਲੀ ਵਿੱਚ ਹੋਇਆ ਹੈ ਇਸ ਵਿੱਚ ਵਨ ਫੋਰੈਸਟ ਡਿਪਾਰਟਮੈਂਟ ਵੱਲੋਂ ਵਾਤਾਵਰਣ ਨੂੰ ਹੋਸਟਜਾ ਬਣਾਉਣ ਲਈ ਪਰਾਲੇ ਤੇ ਟਰਾਲਿਆਂ ਬਾਰੇ ਵੀ ਪੁੱਛਿਆ ਗਿਆ ਐਂਡ ਇਸ ਦੇ ਨਾਲ ਹੀ ਇਹਨੂੰ ਸਿੰਕ ਕੀਤਾ ਗਿਆ ਜੀ ਸ਼ੇਖਮਾਰ ਬਟਾਲਵੀ ਜੀ ਦੇ ਗੰਗਨਦਨ ਨਾਲ ਸੋ ਸਾਰਿਆਂ ਨੂੰ ਪੀਂਦਾ ਵਾਤਾਵਰਣ ਰੋਕ ਲਾਓ ਸੋ ਦਾਪਾ ਪੰਨਾ ਵਾਤਾਵਰਣ ਵਧੀਆ ਬਣਾ ਸਕੀਏ ਜੀ ਆ ਕਭੀ ਨਾ ਜਵਿੰਦਰ ਸਿੰਘ ਮੈਂਬਰ ਸਾਹਿਬ ਨੇ ਕਿਵੇਂ ਦੇਖਦੇ ਹੁਣ ਜੜੇ ਇਥੇ ਆਈ ਤੇ ਆਨਰੇਬਲ ਐਮ ਐਲ اے ਹਮਨਸ਼ੀਰ ਸ਼ੇਰਕਲਸੀ ਵੀ ਵਕੀ ਪ੍ਰੈਜ਼ੀਡੈਂਟ ਪੰਜਾਬ ਉਹਨਾਂ ਦੇ ਬਿਹਾਫ ਤੇ ਪਹੁੰਚੇ ਇਹ ਮਹੱਤਵੀਂ ਮਿਹਨਤ ਕਰਨੇ ਬਟਾਲੇ ਵਾਸਤੇ ਬਟਾਲੇ ਨੂੰ ਬਹੁਤ ਹੀ ਅੱਛੇ ਲੈਵਲ ਤੇ ਹਾਸਿਰ ਕੀਤਾ ਸਾਡੇ ਸਤਿਕਾਰਯੋਗ ਕੁਮਾਰ ਜੀ ਨੇ ਔਰ ਸਾਡੇ ਪਟਾਣੇ ਦਾ ਪੰਜਾਬ ਦਾ ਮੋਰੇ ਯੂਨੀਵਰਸ ਨਾਮ ਕੋ ਸਿਰਫ ਨਹੀਂ ਸਾਡੇ ਐਮਐਲਏ ਸਾਹਿਬ ਪਟਾਣੇ ਦੀ ਦਿਨ ਰਾਤ ਦੇ ਰੇਲੇ ਮਟਾਣੇ ਦਾ ਨਾਮ ਮੋਰੋਸ਼ਨ ਹੋਣਾ ਚਾਹੀਦਾ ਔਰ ਇਹ ਬਹੁਤ ਹੀ ਸੋਨਾ ਉਪਰਾਨਾ ਹੈ ਸਰਕਾਰ ਪਰਪਲਿਸਿਵ ਜੀ ਮਾਨ ਬਣੋ ਪ੍ਰਧਾਨ ਸਰਕਾਰ ਬਣੋ ਕਿ ਜਿਹੜਾ ਅੱਜ ਦੇ ਦਿਨ ਸੀਬਾ ਡੋਰੀਏ ਦੇ ਵਿੱਚ ਆਪਣੇ ਇਸ ਪਟਾਣੇ ਜਿੱਦੇ 89th ਪਾਰਟੀ ਦੇ ਇਹ ਉਪਰਾਲਾ ਜਿਹਦਾ ਵਾਸਟ ਹੋਇਆ ਇਹ ਵਕੂਫਾ ਜਿਹੜਾ ਦੇ ਹੋ ਰਿਹਾ ਜੀ ਬੜੇ ਬੜੇ ਸਕੂਲਾਂ ਦੇ ਵਿੱਚ ਜਿਹੜਾ ਵਾ ਇਹਦਾ ਇਨਵੀਟੇਸ਼ਨ ਦਿੱਤੀ ਜਾ ਰਹੀ ਹੈ ਛੋਟੇ ਛੋਟੇ ਬੱਚੇ ਕਮਪੀਟ ਕਰ ਰਹੇ ਨੇ ਆਪਣੀ ਪਰਫਾਰਮੈਂਸ ਦੇ ਰਹੇ ਨੇ ਤੇ ਸਰਕਾਰ ਵੱਲੋਂ ਬਹੁਤ ਸੋਹਣਾ ਕਾਲੇ ਦੇ ਵਿੱਚ ਜਿਹੜਾ ਵਾ ਘਰ ਘਰ ਜਾ ਕੇ ਲਗੀ ਫੇਰ ਜਿਹੜਾ ਵਾ ਬੱਚਾ ਨੂੰ ਅਪਰੀਸ਼ੀਏਟ ਕੀਤਾ ਉਹਨਾਂ ਦਾ ਨਾਮ ਉਹਨਾਂ ਦਾ ਟੈਲੈਂਟ ਨੂੰ ਬਾਹਰ ਲਿਆ ਗਿਆ